ਅਗਲੀ ਅ, ਜਿਹੜੀ ਹਰਜੋਤ ਸਿੰਘ ਜੀ ਖਬਰ ਦੇ ਉੱਤੇ ਨਜ਼ਰ ਮਾਰਦੇ ਜਾਈਏ, ਫਲੋਰੀਡਾ ਸਟੇਟ ਯੂਨੀਵਰਸਿਟੀ ਦੇ ਵਿੱਚ ਟੈਲਾਹੈਸੀ 'ਚ ਜਿਹੜੀ ਗੋਲੀ ਕਾਂਡ ਵਾਪਰਿਆ, ਉਸ ਦੇ ਵਿੱਚ ਇਹ ਪਤਾ ਲੱਗਾ ਵੀ ਗੋਲੀ ਮਾਰਨ ਵਾਲਾ ਜਿਹੜਾ ਕਥਿਤ ਅਪਰਾਧੀ ਆ, ਉਹ ਇੱਕ ਡਿਪਟੀ ਦਾ ਮੁੰਡਾ ਦੱਸਿਆ ਗਿਆ ਹੈਗਾ ਆ। ਅ, ਇਹ ਕਹਿੰਦੇ ਵੀ ਦੋ ਜਾਣਿਆਂ ਦੀ ਹੁਣ ਤੱਕ ਇਸ ਵਿੱਚ ਮੌਤ ਅ, ਹੋ ਚੁੱਕੀ ਆ ਤੇ ਅਜੇ ਵੀ ਅੱਧਾ ਦਰਜਨ ਲੋਕ ਉਹ ਹਸਪਤਾਲ ਦੇ ਵਿੱਚ ਦਾਖਲ ਦੱਸੇ ਜਾਂਦੇ ਨੇ। ਕੁਛ ਕੁ ਜਿਹੜੇ ਆ ਉਹ ਕਹਿੰਦੇ ਵੀ ਫੇਅਰਲੀ ਗੁੱਡ ਕੰਡੀਸ਼ਨ ਦੇ ਵਿੱਚ ਆ ਅ, ਤੇ ਇੱਕ ਜਣਾ ਜਿਹੜਾ ਫੇਅਰ ਕੰਡੀਸ਼ਨ ਚ ਆ। ਇਸ ਤੋਂ ਬਾਅਦ ਦੇ ਵਿੱਚ ਕਹਿੰਦੇ ਵੀ ਉਹਨਾਂ ਨੂੰ ਇਲਾਜ ਤੋਂ ਬਾਅਦ ਚ ਘਰੇ ਜਾਣ ਦਿੱਤਾ ਜਾਵੇਗਾ। ਪੁਲਿਸ ਅਧਿਕਾਰੀਆਂ ਨੇ ਆਇਡੈਂਟੀਫਾਈ ਕੀਤਾ ਸਸਪੈਕਟ ਨੂੰ ਫੀਨਿਕਸ ਇਕਨਰ ਦੇ ਨਾਮ ਦੇ ਨਾਲ। ਇਹ ਕਹਿੰਦੇ ਵੀ ਇੱਕ ਵੈਟਰਨ ਲੀਓਨ ਕਾਉਂਟੀ ਦਾ ਜਿਹੜਾ ਡਿਪਟੀ ਸ਼ੈਰਿਫ ਸੀ, ਉਸ ਦਾ ਮੁੰਡਾ ਮੰਨਿਆ ਜਾਂਦਾ ਹੈ ਤੇ ਇਹ ਵੀ ਮੰਨਿਆ ਜਾਂਦਾ ਵੀ ਇਸੇ ਹੀ ਯੂਨੀਵਰਸਿਟੀ ਦਾ ਸਟੂਡੈਂਟ ਹੋਵੇ। ਅਧਿਕਾਰੀਆਂ ਨੇ ਕਹਿੰਦੇ ਵੀ ਅ, ਅ, ਉਹਨਾਂ ਨੇ ਦੱਸਿਆ ਵੀ ਜਦ ਇਸ ਨੇ ਗੋਲੀकांड ਸ਼ੁਰੂ ਕੀਤਾ ਸਟੂਡੈਂਟ ਯੂਨੀਅਨ ਦੇ ਨਜ਼ਦੀਕ, ਲੰਚ ਟਾਈਮ ਸੀਗਾ, ਅ, ਉਸ ਟਾਈਮ ਇਹਨੇ ਗੋਲੀकांਡ ਨੂੰ ਕੀਤਾ। ਇਹ ਚਾਹੁੰਦਾ ਹੋਊਗਾ ਵੀ ਮੇਬੀ ਮੈਕਸਿਮਮ ਫੈਟੈਲਿਟੀਜ਼ ਜਿਹੜੀਆਂ ਉਹ ਕਰ ਸਕੇ ਤੇ ਕਹਿੰਦੇ ਵੀ ਵਿਦਿਆਰਥੀ ਇੱਧਰ ਉੱਧਰ ਬਿਲਕੁਲ ਭੱਜ ਨੱਸ ਜਿਹੜੀ ਉੱਥੇ ਅ, ਪੈ ਗਈ। ਅ, ਵਿਦਿਆਰਥੀਆਂ ਨੇ ਉੱਥੇ ਕੈਂਪਸ ਦੇ ਵਿੱਚ ਜਿੰਨੇ ਵੀ ਲੋਕ ਆ, ਉਹਨਾਂ ਨੇ ਆਪਣੇ ਆਪ ਨੂੰ ਕਮਰਿਆਂ ਦੇ ਵਿੱਚ ਬੈਰੀਕੇਡ ਕਰ ਲਿਆ, ਬੰਦ ਜਿਹੜਾ ਉਹ ਕਰ ਲਿਆ ਹੈਗਾ ਆ। ਸੋ ਕੈਂਪਸ ਪੁਲਿਸ ਕਹਿੰਦੇ ਵੀ ਉਹਨਾਂ ਨੇ ਰਿਸਪੌਂਡ ਕੀਤਾ, ਸੀਨ ਦੇ ਉੱਤੇ ਅ, ਪਹੁੰਚੇ ਤੇ ਉਹਨਾਂ ਨੇ ਇਕਨਰ ਨੂੰ ਜਿਹੜਾ ਉਹ ਸ਼ਾਟ ਕਰ ਦਿੱਤਾ, ਉਸ ਦੇ ਉੱਤੇ ਗੋਲੀ ਜਿਹੜੀ ਉਹ ਚਲਾਈ ਤੇ ਬਾਅਦ ਦੇ ਵਿੱਚ ਉਸ ਨੂੰ ਕਸਟਡੀ ਦੇ ਵਿੱਚ ਲੈ ਗਿਆ ਤੇ ਜਿਸ ਤੋਂ ਬਾਅਦ 'ਚ ਇਸ ਨੂੰ ਟ੍ਰੀਟਮੈਂਟ ਦੇ ਲਈ ਹਸਪਤਾਲ 'ਚ ਵੀ ਲਿਜਾਇਆ ਗਿਆ ਹੈ। ਟੈਲਾਹੈਸੀ ਦੇ ਜਿਹੜੇ ਪੁਲਿਸ ਚੀਫ ਲਾਰੈਂਸ ਅ, ਰਵੈਲ, ਉਹਨਾਂ ਨੇ ਇਹ ਜਾਣਕਾਰੀ ਅ, ਦਿੱਤੀ ਹੈਗੀ ਆ। ਕਹਿੰਦੇ ਵੀ ਇਸ ਨੇ ਆਪਣੀ ਮਾਂ ਦੀ ਸਾਬਕਾ ਜਿਹੜੀ ਸਰਵਿਸ ਵੈਪਨ ਆ, ਉਸ ਦੀ ਵਰਤੋਂ ਕਰਦੇ ਹੋਏ ਇਸ ਗੋਲੀकांਡ ਨੂੰ ਅੰਜਾਮ ਅ, ਦਿੱਤਾ ਹੈਗਾ ਆ। ਸੋ ਕਹਿੰਦੇ ਵੀ ਯੂਨੀਵਰਸਿਟੀ ਦੇ ਵਿੱਚ ਅੱਜ ਉੱਥੋਂ ਦੇ ਲੋਕਲ ਸਮੇਂ ਪੰਜ ਵਜੇ ਸ਼ਾਮ ਨੂੰ ਇੱਕ ਕੈਂਡਲ ਲਾਈਟ ਵਿਜਲ ਉਹਨਾਂ ਅ, ਜਿਹੜੇ ਵਿਕਟਮਸ ਆ, ਪੀੜਤਾਂ ਦੀ ਯਾਦ ਦੇ ਵਿੱਚ ਅ, ਕੀਤੀ ਜਿਹੜੀ ਉਹ ਜਾਊਗੀ। ਫਲੋਰੀਡਾ ਸਟੇਟ ਯੂਨੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਅੱਜ ਦੇ ਵਿੱਚ ਅੱਜ ਲੱਗਣ ਵਾਲੀਆਂ ਸਾਰੀਆਂ ਕਲਾਸਾਂ ਨੂੰ ਕੈਂਸਲ ਜਿਹੜਾ ਉਹ ਕਰ ਦਿੱਤਾ ਗਿਆ ਹੈਗਾ ਆ। ਇਸ ਟਾਈਮ ਐਫ ਬੀ ਆਈ ਨੇ ਟਿਪ ਲਾਈਨ ਨੂੰ ਓਪਨ ਕੀਤਾ ਆ ਤੇ ਕਹਿੰਦੇ ਵੀ ਉਹ ਲਗਾਤਾਰ ਐਫ ਐਸ ਯੂ ਦੀ ਸ਼ੂਟਿੰਗ ਦੇ ਬਾਰੇ ਉਹਨਾਂ ਨੂੰ ਉੱਥੇ ਜਾਣਕਾਰੀਆਂ ਜਿਹੜੀਆਂ ਉਹ ਅ, ਪ੍ਰਾਪਤ ਹੋ ਰਹੀਆਂ ਆ। ਐਫ ਬੀ ਆਈ ਕਹਿੰਦੇ ਵੀ ਟਿਪੀਕਲੀ ਇਹ ਇਨਵੈਸਟੀਗੇਟਿਵ ਡਿਟੇਲ ਰਿਲੀਜ਼ ਨਹੀਂ ਕਰਦੀ ਹੁੰਦੀ ਜਾਂ ਟਿਪਸ ਜਾਂ ਲੀਡਸ ਉਹਨਾਂ ਨੂੰ ਕੀ ਜਿਹੜੀਆਂ ਇਸ ਦੇ ਬਾਬਤ ਮਿਲੀਆਂ ਹੈਗੀਆਂ ਆ। ਸੋ ਅ, ਪਰ ਲੋਕ ਕਹਿੰਦੇ ਵੀ ਉੱਥੇ ਜਾਣਕਾਰੀ ਜਿਹੜੀ ਉਹ ਅ, ਲਗਾਤਾਰ ਪ੍ਰਦਾਨ ਕਰ ਰਹੇ ਆ। ਫਲੋਰੀਡਾ ਸਟੇਟ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਰਿਚਰਡ ਮੈਕੌਲਫ, ਉਹਨਾਂ ਨੇ ਸਟੇਟਮੈਂਟ ਦੇ ਵਿੱਚ ਜਿਹੜਾ ਉਹ ਕਿਹਾ ਵੀ ਕਹਿੰਦੇ ਵੀ ਅੱਜ ਸਾਡੇ ਅ, ਆਪਾਂ ਉਹ ਚੀਜ਼ ਨੂੰ ਐਕਸਪੀਰੀਅੰਸ ਕੀਤਾ ਹੈ ਜਿੱਥੇ ਸੈਂਸਲੈਸ ਐਕਟ ਆਫ ਵਾਇਲੈਂਸ ਤੇ ਟ੍ਰੈਜਿਕ ਇੱਕ ਇਨਸੀਡੈਂਟ ਵਾਪਰਿਆ ਆ, ਜਿਸ ਦੇ ਨਾਲ ਸਾਡੇ ਕੈਂਪਸ ਦਾ ਦਿਲ ਜਿਹੜਾ ਆ ਉਹ ਟੋਟਲੀ ਟੁੱਟਾ ਹੈਗਾ ਆ। ਸੋ ਕਹਿੰਦੇ ਵੀ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਆ ਤੇ ਸਾਡਾ ਵੀ ਦਿਲ ਉਸੇ ਤਰੀਕੇ ਦੇ ਨਾਲ ਚੀਸ ਪਾ ਰਿਹਾ ਆ ਜਿੱਦਾਂ ਉਹਨਾਂ ਦੇ ਪਰਿਵਾਰਾਂ ਦਾ ਪੈ ਰਿਹਾ ਆ।
ਬਿਲਕੁਲ।